Nawanshahr Sargarmiyan programme ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੀ।
ਬਹੁਤ ਬਹੁਤ ਧੰਨਵਾਦ ਮਾਨਯੋਗ ਸਪੀਕਰ ਸਾਹਿਬ। ਮੈਂ ਤੁਹਾਡੇ ਰਾਹੀਂ ਬੇਨਤੀ ਕਰਾਂਗਾ ਕਿ ਨਵਾਂ ਸ਼ਹਿਰ ਦੇ ਅੰਦਰ ਇੱਕ ਸੜਕ ਫਰਵਰੀ ਵੀਹ ਸੌ ਇੱਕੀ ਚ ਬਣਾਈ ਗਈ, ਨਹਿਰੂ ਗੇਟ ਤੋਂ ਲੈ ਕੇ ਰੇਲਵੇ ਰੋਡ ਤੱਕ, ਔਰ ਉਹ ਕੁਝ ਮਹੀਨਿਆਂ ਬਾਅਦ ਟੁੱਟ ਗਈ। ਉਹ ਪੈਂਤੀ ਸੌ ਫੁੱਟ ਜਿਹਦੀ ਲੰਬਾਈ ਸੀ ਔਰ ਬੱਤੀ ਤੇਤੀ ਫੁੱਟ ਜਿਹਦੀ ਚੌੜਾਈ ਸੀ। ਉਹਦੇ ਤੇ ਲਗਭਗ ਪਚਾਸੀ ਲੱਖ ਰੁਪਈਆ ਉਸ ਵੇਲੇ ਖਰਚਿਆ ਗਿਆ। ਜਦੋਂ ਸੜਕ ਟੁੱਟੀ ਤਾਂ ਲੋਕਲ ਲੋਕਾਂ ਨੇ ਉਹਦੀ ਸ਼ਿਕਾਇਤ ਕੀਤੀ। ਲੋਕਲ ਬਾਡੀ ਡਿਪਾਰਟਮੈਂਟ ਦਾ ਇੰਟਰਨਲ ਵਿਜੀਲੈਂਸ ਉਹਦੀ ਇਨਕੁਆਇਰੀ ਕਰ ਰਿਹਾ ਔਰ ਉਸ ਇਨਕੁਆਇਰੀ ਦੇ ਅੰਦਰ ਜਿਹੜਾ ਠੇਕੇਦਾਰ ਸੀਗਾ, ਉਹਨੇ ਸੋਲਾਂ ਲੱਖ ਰੁਪਈਆ ਦੁਬਾਰਾ ਵਾਪਸ ਜਮ੍ਹਾਂ ਕਰਾਤਾ ਵੀ ਮੇਰੇ ਕੋਲ ਪੈਸੇ ਜ਼ਿਆਦਾ, ਜਿਹੜੇ ਸੰਬੰਧਿਤ ਵਿਅਕਤੀਆਂ ਨੇ ਜ਼ਿਆਦਾ ਮੈਨੂੰ ਦੇ ਦਿੱਤੇ। ਔਰ ਉਹ ਜਮ੍ਹਾਂ ਕਰਾਉਣ ਦੇ ਬਾਵਜੂਦ ਅੱਜ ਤੱਕ ਉਹ ਸੜਕ ਜਿਹੜੀ ਆ, ਤਿੰਨ ਚਾਰ ਸਾਲ ਹੋ ਗਏ, ਉਹ ਸ਼ਹਿਰ ਦੇ ਵਿੱਚੋਂ ਲੰਘਦੀ ਆ। ਪੰਜਾਹ ਸੱਠ ਹਜ਼ਾਰ ਸ਼ਹਿਰ ਦੀ ਆਬਾਦੀ ਆ, ਜਿਹੜੇ ਫਿਲੌਰ ਨੂੰ ਜਿਹੜੀ ਆਪਣੀ ਰੋਡਵੇ ਜਾਂਦੀ ਆ, ਲੋਕ ਜਾਂਦੇ ਉੱਥੋਂ ਲੰਘਦੇ ਆ। ਉਹ ਅੱਜ ਤੱਕ ਟੁੱਟੀ ਪਈ ਆ। ਲੋਕ ਉਹਨੂੰ ਬਹੁਤ ਵੱਡਾ ਉਸ ਉਹਦਾ ਸਫ਼ਰ ਕਰ ਰਹੇ ਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਆ ਕਿ ਪਹਿਲਾਂ ਤਾਂ ਜਿਹੜੇ ਲੋਕਾਂ ਦੀ ਸ਼ਮੂਲੀਅਤ ਨਾਲ ਪੈਸੇ ਵਾਧੂ ਦਿੱਤੇ ਗਏ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਦੂਸਰਾ, ਉਹ ਜਿਹੜੀ ਸੜਕ ਆ ਉਹਨੂੰ ਦੁਬਾਰਾ ਬਣਾਇਆ ਜਾਵੇ ਜਾ ਸਕੇ, ਤਾਂ ਜੋ ਜਿਹੜੇ ਸ਼ਹਿਰ ਦੇ ਲੋਕ ਆ ਇਸ ਤੋਂ ਪਰੇਸ਼ਾਨ ਆ, ਉਹਨਾਂ ਨੂੰ ਜਿਹੜੀ ਆ ਉਹ ਸਹੂਲਤ ਦਿੱਤੀ ਜਾ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ।
Thank you.
ਖੇਡ ਵਿਭਾਗ ਪੰਜਾਬ ਦੇ ਸਹਿਯੋਗ ਦੇ ਨਾਲ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਬਲਾਕ ਪੱਧਰੀ ਖੇਡਾਂ ਦੀ ਸ਼ੁਰੂਆਤ ਆਈਟੀਆਈ ਮੈਦਾਨ ਨਵਾਂਸ਼ਹਿਰ ਵਿਖੇ ਡਿਪਟੀ ਕਮਿਸ਼ਨਰ ਮਾਨਯੋਗ ਨਵਜੋਤਪਾਲ ਸਿੰਘ ਰੰਧਾਵਾ ਵੱਲੋਂ ਕੀਤੀ ਗਈ। ਸ਼੍ਰੀਮਤੀ ਬੰਦਨਾ ਚੌਹਾਨ, ਜ਼ਿਲ੍ਹਾ ਖੇਡ ਅਫਸਰ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨੇ ਸਭ ਦਾ ਨਿੱਘਾ ਸਵਾਗਤ ਕੀਤਾ। ਇਸ ਮੌਕੇ ਸਤਨਾਮ ਸਿੰਘ ਜਲਵਾਹਾ, ਸਤਨਾਮ ਚੇਚੀ ਜਲਾਲਪੁਰ ਅਤੇ ਪ੍ਰਿੰਸੀਪਲ ਰਜਿੰਦਰ ਸਿੰਘ ਗਿੱਲ ਤੋਂ ਇਲਾਵਾ ਹੋਰ ਪਤਵੰਤੇ ਹਾਜ਼ਰ ਸਨ। ਪੱਤਰਕਾਰ ਪਰਦੇਸੀ ਦੀ ਰਿਪੋਰਟ, ਨਵਾਂਸ਼ਹਿਰ।
ਇਸ ਦੇ ਨਾਲ ਹੀ ਬੈਜ ਸੈਰੇਮਨੀ ਕੀਤੀ ਜਾਏਗੀ।
ਅੱਜ ਬਾਗੀ ਪੈਣਾ ਮਹਿਕਿਆ ਮੇਰੇ ਦਿਲ ਦੇ ਜੂਹੇ, ਅੱਜ ਕੌਣ ਪ੍ਰਾਹੁਣਾ ਆਇਆ ਨੀ, ਫੁੱਲ ਖਿੜ ਗਏ ਨੇ ਸੂਹੇ। ਤੁਸੀਂ ਘਰ ਸਾਡੇ ਆਏ।
ਅੱਜ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਸ਼ੁਰੂ ਹੋ ਰਿਹਾ ਹੈ।
ਇਹ ਐਕਟੀਵਿਟੀ ਬਾਰੇ ਕੀ ਕਹਿਣਾ ਚਾਹੋਗੇ?
ਇਹਦੇ ਵਿੱਚ ਹਰ ਇੱਕ ਡਿਸਟ੍ਰਿਕਟ ਚੋਂ ਜਿਹੜੇ ਟੌਪ ਦੇ ਖਿਡਾਰੀ ਹੈ,
ਇਹ ਅੱਜ ਇੱਥੇ ਬੜਵਾ ਸਕੂਲ 'ਚ ਮੇਰੇ ਨਾਲ ਡੀਓ ਸੈਕੰਡਰੀ ਤੇ ਪ੍ਰਾਇਮਰੀ ਮੈਡਮ ਹੈਗੇ ਨੇ ਤੇ ਨਾਲ ਗੋ ਗ੍ਰੀਨ ਇੰਟਰਨੈਸ਼ਨਲ ਸੁਸਾਇਟੀ ਦੇ ਆਰਗੇਨਾਈਜੇਸ਼ਨ ਦੇ ਮੈਂਬਰਸ ਹੈਗੇ ਨੇ, ਨਾਲ ਸਰਪੰਚ ਐਂਡ ਪੰਚਾਇਤ ਮੈਂਬਰ ਹੈਗੇ ਨੇ ਇੱਥੇ ਦੇ।
ਇਹ ਚੁਣੇ ਜਾਣਗੇ। ਇਹ ਇੰਟਰ ਡਿਸਟ੍ਰਿਕਟ ਕੰਪੀਟੀਸ਼ਨ ਹੋਊਗਾ।
ਇਹ ਸਾਰੇ ਇੱਥੇ ਰਲ ਕੇ ਇਹਨਾਂ ਨੇ ਬੱਚਿਆਂ ਨਾਲ ਮਿਲ ਕੇ ਪੌਦਾ ਰੋਪਣ ਦੀ ਇਹਨਾਂ ਨੇ ਐਕਟੀਵਿਟੀ ਆਰਗੇਨਾਈਜ਼ ਕੀਤੀ ਹੈ ਤੇ ਤੁਸੀਂ ਸਾਰੇ ਦੇਖ ਹੀ ਰਹੇ ਹੋ, ਇੱਥੇ ਇਹਨਾਂ ਨੇ ਬਹੁਤ ਉਤਸ਼ਾਹ ਨਾਲ ਹੈਗਾ ਬੱਚਿਆਂ ਨੇ ਤੇ ਉਹਨਾਂ ਨੂੰ ਇਹੀ ਮੈਸੇਜ ਦਿੱਤਾ ਜਾਂਦਾ ਹੈ ਕਿ ਤੁਸੀਂ ਪਾਣੀ ਪੌਦਿਆਂ ਨੂੰ ਦੇਣਾ ਹੈ, ਕੋਈ ਵੀ ਪੌਦਾ ਹੋਵੇ, ਇਹ ਨਹੀਂ ਕਿ ਤੁਸੀਂ ਜਿਹੜਾ ਲਾਇਆ ਹੈ ਜਾਂ ਤੁਸੀਂ ਜਿਹਨੂੰ ਦੇਖਿਆ ਹੈ, ਕੋਈ ਵੀ ਪੌਦਾ ਹੋਵੇ ਤੁਸੀਂ ਉਹਨਾਂ ਨੂੰ ਪਾਣੀ ਦੇਣਾ ਹੈ ਤੇ ਉਹਨਾਂ ਨੂੰ ਪੇੜ ਬਣਨ ਦੇ ਸਹਾਇਤਾ ਕਰਨੀ।
ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਵੱਲੋਂ ਜਿੰਨੇ ਵੀ ਸਾਡੇ ਖਿਡਾਰੀ ਹੈ, ਉਹਨਾਂ ਨੂੰ ਮੈਂ ਬੈਸਟ ਆਫ ਲੱਕ ਕਹਿੰਦਾ ਐਂਡ ਪੂਰੀ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਚਾਹੁੰਦੀ ਹੈ ਕਿ ਪਹਿਲੇ ਸਥਾਨ ਤੇ ਹਰ ਇੱਕ ਸਪੋਰਟ ਦੇ ਵਿੱਚ ਨਵਾਂ ਸ਼ਹਿਰ ਆਏ। ਨਵਾਂ ਸ਼ਹਿਰ ਨੇ ਬਹੁਤ ਵੱਡੇ ਵੱਡੇ ਖਿਡਾਰੀ ਹੁਣ ਤੱਕ
ਜ਼ਿਲ੍ਹਾ ਸਿੱਖਿਆ ਅਧਿਕਾਰੀ ਮੈਡਮ ਰਵਿੰਦਰ ਕੌਰ ਜੀ।
ਪ੍ਰੋਡਿਊਸ ਕੀਤੇ ਹੈ ਤੇ ਉਮੀਦ ਹੈ ਕਿ ਇਹ ਜਿਹੜਾ ਫਰਟਾਈਲ ਭੂਮੀ ਹੈ ਨਵਾਂ ਸ਼ਹਿਰ ਦੀ, ਇਹ ਖਿਡਾਰੀ ਨਵੇਂ ਨਵੇਂ ਟੌਪ ਤੇ ਬੁਲੰਦੀਆਂ ਤੇ ਪਹੁੰਚਦੇ ਰਹਿਣ।
ਹਾਂਜੀ ਸਰ, ਇੱਥੇ ਅੱਜ ਸਰਕਾਰੀ ਪ੍ਰਾਇਮਰੀ ਸਕੂਲ ਬੜਵਾ ਵਿਖੇ।
Best of luck.
ਸਾਰਿਆਂ ਵੱਲੋਂ ਜੀ ਆਇਆਂ ਨੂੰ ਤੇ ਬਹੁਤ ਬਹੁਤ ਨਿੱਘਾ ਸਵਾਗਤ। ਖੇਡਾਂ ਵਤਨ ਪੰਜਾਬ ਦੀਆਂ ਵੀਹ ਸੌ ਚੌਵੀ ਸੀਜ਼ਨ ਤਿੰਨ, ਜਿਸ ਦਾ ਆਗਾਜ਼ ਉਨੱਤੀ ਅਗਸਤ।
ਨੂੰ ਮੈਂ ਅੱਜ ਸਾਡੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਸਾਡੇ ਵਿਚਕਾਰ ਅ, ਮਾਨਯੋਗ ਅਮ, ਸ਼੍ਰੀ ਨਵਜੋਤਪਾਲ ਸਿੰਘ ਰੰਧਾਵਾ ਜੀ, ਸਾਡੇ ਡਿਪਟੀ ਕਮਿਸ਼ਨਰ ਜੀ ਮੌਜੂਦ ਨੇ ਔਰ ਅੱਜ ਦੇ ਹੋਰ ਵੀ ਮੁੱਖ ਮਹਿਮਾਨ ਜੋ ਕਿ ਸਾਡੇ ਵਿੱਚ ਮੌਜੂਦ ਨੇ। ਮੈਂ ਇਹਨਾਂ ਸਭ ਦਾ ਜੀ ਆਇਆਂ ਨੂੰ ਆਖਦੀ ਹਾਂ ਔਰ ਮੈਂ ਇਹਨਾਂ ਤੋਂ ਇਜਾਜ਼ਤ ਮੰਗਦੀ ਹਾਂ ਕਿ ਅੱਜ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੀ ਸਰ ਸਾਨੂੰ ਪ੍ਰਵਾਨਗੀ ਦਿੱਤੀ ਜਾਵੇ। Thank you sir. ਇਸ ਤੋਂ ਬਾਅਦ।
ਸਾਰੇ ਬੱਚੇ ਕਲੈਪਿੰਗ ਕਰ ਦੇਣ। ਰੀਬਨ ਕਟਿੰਗ ਸੈਰੇਮਨੀ ਹੋ ਰਹੀ ਹੈ।
ਖੇਡਾਂ ਵਤਨ ਪੰਜਾਬ ਦੀਆਂ ਦੋ ਹਜ਼ਾਰ ਚੌਵੀ ਸੀਜ਼ਨ ਤਿੰਨ ਦੀ ਸ਼ੁਰੂਆਤ ਕੀਤੀ ਗਈ ਹੈ।
ਹੈਲੋ, ਪਹਿਲੇ ਚਾਰ ਫੜਨੇ ਆ ਜੀ ਹੀਟ ਇਹ। ਹਾਂਜੀ, ਸੱਠ ਮੀਟਰ ਸਟਾਰਟ ਕੀਤਾ ਜਾਵੇ। ਆ ਜਾਓ ਅਗਲੇ, ਆ ਜਾਓ ਅਗਲੇ, ਆ ਜਾਓ। ਉਹ ਸਰਦਾਰ ਕਿੱਥੋਂ ਕਿੱਥੇ ਚਲ ਗਿਆ, ਪਹਿਲੀ ਜਿੱਤੀ ਜੀ। ਆਓ ਜੀ ਅਗਲੀ। ਥਰਡ ਪੋਜੀਸ਼ਨ ਸੁਮੀਤ ਡੇਵਿਡ ਸਲੋ ਤੋਂ, ਸੈਕੰਡ ਅਰਸ਼ਵੀਰ ਸਿੰਘ ਭਾਨਮਜਾਲਾ, ਫਸਟ ਮਨਦੀਪ ਕੁਮਾਰ ਸਨਾਵਾ। ਤੇ ਸੌ ਮੀਟਰ ਦੇ ਫਸਟ, ਸੈਕੰਡ, ਥਰਡ ਪਲੇਅਰਾਂ ਨੇ ਪੋਜੀਸ਼ਨਾਂ ਹਾਸਲ ਕੀਤੀਆਂ ਨੇ। ਇਸ ਤੋਂ ਬਾਅਦ ਸੱਠ ਮੀਟਰ ਅੰਡਰ ਚੌਦਾਂ, boys and girls get ready, final call ਸੱਠ ਮੀਟਰ ਅੰਡਰ
ਬੱਚੇ ਤਾੜੀਆਂ ਮਾਰੋ।
ਇਸ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੇ ਸ਼ੁਰੂਆਤੀ ਸਮਾਰੋਹ ਦੇ ਵਿੱਚ ਪਹੁੰਚੇ ਸਾਰੇ ਹੀ ਖਿਡਾਰੀਆਂ ਨੂੰ ਮੈਂ ਬਹੁਤ-ਬਹੁਤ ਮੁਬਾਰਕਾਂ ਦਿੰਦਾ, ਕਿਉਂਕਿ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਨੌਜਵਾਨਾਂ ਨੂੰ, ਬੱਚਿਆਂ ਨੂੰ ਖੇਡਾਂ ਦੇ ਨਾਲ ਜੋੜਨ ਦੇ ਲਈ ਜੋ ਇਹ ਉਪਰਾਲਾ ਖੇਡਾਂ ਵਤਨ ਪੰਜਾਬ ਦੀਆਂ ਲਗਾਤਾਰ ਤੀਜੇ ਸਾਲ ਜਿਹੜਾ ਸੀਜ਼ਨ ਤਿੰਨ ਦੇ ਵਿੱਚ ਪਹੁੰਚ ਕੇ ਜਿਹੜਾ ਉਪਰਾਲਾ ਕੀਤਾ ਗਿਆ ਹੈ, ਵਾਕਈ ਆਪਣੇ ਆਪ ਦੇ ਵਿੱਚ ਬੜਾ ਹੀ ਸ਼ਲਾਘਾਯੋਗ ਆ। ਔਰ ਤੁਸੀਂ ਸਾਰੇ ਬੱਚੇ ਬੜੇ ਹੀ ਜੋਸ਼ ਤੇ ਜਜ਼ਬੇ ਦੇ ਨਾਲ ਅੱਜ ਦੀਆਂ ਇਹਨਾਂ ਖੇਡਾਂ ਦੇ ਵਿੱਚ ਜਿਹੜਾ ਹਿੱਸਾ ਲੈ ਰਹੇ ਹੋ, ਮੈਂ ਆਪ ਸਭ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਸਾਰਿਆਂ ਨੇ ਖੇਡਾਂ ਵਤਨ ਪੰਜਾਬ ਦੀਆਂ ਦੇ ਵਿੱਚ ਉਤਸ਼ਾਹ ਦੇ ਨਾਲ ਹਿੱਸਾ ਲਿਆ। ਔਰ ਮੈਂ ਤੁਹਾਨੂੰ ਯਕੀਨ ਦਿਵਾਉਣਾ ਕਿ ਇਹ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਤਿੰਨ ਦੇ ਵਿੱਚ ਜਿੰਨੇ ਵੀ ਪਾਰਟੀਸਪੇਟ ਤੁਸੀਂ ਭਾਗ ਲੈ ਰਹੇ ਹੋ, ਜਿੰਨੇ ਵੀ ਬੱਚੇ ਪੋਜੀਸ਼ਨਾਂ ਤੇ ਆਣਗੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪੰਜਾਬ ਦੀ ਸਰਕਾਰ, ਪੰਜਾਬ ਦੇ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਇੱਕ ਆਮ ਘਰ ਤੋਂ ਉੱਠ ਕੇ ਇੱਕ ਮਾਸਟਰ ਦੇ ਬੇਟੇ ਨੇ, ਔਰ ਉਹਨਾਂ ਨੂੰ ਪਤਾ ਕਿ ਅਗਰ ਬੱਚੇ ਨੂੰ ਇੱਕ ਚੰਗਾ ਖਿਡਾਰੀ ਬਣਾਉਣਾ ਤਾਂ ਉਹਨਾਂ ਨੂੰ ਸਕੂਲ ਲੈਵਲ ਤੋਂ, ਚਾਹੇ ਪ੍ਰਾਇਮਰੀ ਲੈਵਲ ਆ, ਚਾਹੇ ਮਿਡਲ ਲੈਵਲ ਆ, ਚਾਹੇ ਹਾਈ ਲੈਵਲ ਆ, ਉੱਥੋਂ ਜਿਹੜਾ ਖਿਡਾਰੀਆਂ ਦੀ ਜਿਹੜੀ ਪਨੀਰੀ ਆ ਉਹਨੂੰ ਕੱਢਣਾ ਬਹੁਤ ਲਾਜ਼ਮੀ ਆ। ਸੋ ਜੋ ਪੰਜਾਬ ਸਰਕਾਰ ਵੱਲੋਂ ਇਹ ਉਪਰਾਲਾ ਕੀਤਾ ਗਿਆ, ਉਹਦੇ ਵਿੱਚ ਤੁਸੀਂ ਸਾਰਿਆਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ।
ਪੰਜਾਬ ਦੀ ਸੀਜ਼ਨ ਸ਼ੁਰੂ ਸ਼ੁਰੂ ਕੀਤਾ ਗਿਆ। ਨਵਾਂਸ਼ਹਿਰ ਕਿੰਨੇ ਬਲਾਕ ਨੇ, ਕਦੋਂ ਕਦੋਂ ਹੋਣਗੇ ਸਾਰੇ ਇੱਥੇ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਜਿਵੇਂ ਕਿ ਤੁਹਾਨੂੰ ਪਤਾ, ਸਾਡੇ ਵਾਸਤੇ ਬਹੁਤ ਹੀ ਖੁਸ਼ੀ ਵਾਲੀ ਗੱਲ ਹੈ ਕਿ ਖੇਡਾਂ ਵਤਨ ਪੰਜਾਬ ਦੀਆਂ ਸੀਜ਼ਨ ਥ੍ਰੀ ਦਾ ਆਗਾਜ਼ ਜੋ ਕਿ ਉਨੱਤੀ ਅਗਸਤ ਨੂੰ ਮਾਨਯੋਗ ਸੀਐਮ ਸਾਹਿਬ ਜੀ ਵੱਲੋਂ ਹੋ ਚੁੱਕਾ ਸੀ, ਬਟ ਅੱਜ ਸਾਡੇ ਨਵਾਂ ਸ਼ਹਿਰ ਬਲਾਕ ਵਿਖੇ ਐਸ ਬੀ ਐਸ ਨਗਰ ਅੱਜ ਅਸੀਂ ਬਲਾਕ ਸ਼ੁਰੂ ਕਰਨਾ ਜਾ ਰਹੇ ਹਾਂ, ਬਲਾਕ ਪੱਧਰੀ ਖੇਡਾਂ, ਜਿਸ ਵਿੱਚ ਛੇ ਖੇਡਾਂ ਜੋ ਕਿ ਭਾਗ ਲੈ ਰਹੀਆਂ ਨੇ। ਆਪਣੀ ਸੱਤ ਖੇਡਾਂ ਨੇ: ਵਾਲੀਬਾਲ, ਸ਼ੂਟਿੰਗ, ਵਾਲੀਬਾਲ ਔਰ ਆਪਣੀ ਖੋ ਖੋ, ਕਬੱਡੀ ਸਰਕਲ, ਕਬੱਡੀ ਨੈਸ਼ਨਲ, ਫੁੱਟਬਾਲ ਖੇਡਾਂ ਭਾਗ ਲੈ ਰਹੇ ਨੇ। ਇਸ ਤੋਂ ਬਾਅਦ ਇਹ ਦੋ ਤਿੰਨ ਨੂੰ ਨਵਾਂ ਸ਼ਹਿਰ ਵਿਖੇ ਹੋਏਗਾ, ਚਾਰ ਪੰਜ ਨੂੰ ਅਸੀਂ ਬੰਗਾ ਵਿਖੇ ਕਰਵਾ ਰਹੇ ਹਾਂ, ਛੇ ਸੱਤ ਨੂੰ ਔੜ ਵਿਖੇ ਅਤੇ ਨੌ ਦਸ ਨੂੰ ਸੜੋਆ ਔਰ ਬਲਾਚੌਰ ਬਲਾਕ ਵਿਖੇ ਅਸੀਂ ਖੇਡਾਂ ਕਰਵਾ ਰਹੇ ਹਾਂ।
ਜਿੱਤਣ ਵਾਲੇ ਖਿਡਾਰੀਆਂ ਨੂੰ ਕੀ ਮਿਲਣਗੇ? ਕੋਈ ਕਿਛ ਕੋਈ ਇਨਾਮ ਹੈ, ਮੈਡਲ ਕੀ ਰੱਖਿਆ ਗਿਆ?
ਜੀ, ਇਸ ਵਾਰ ਅਸੀਂ ਉਹਨਾਂ ਨੂੰ ਮੈਡਲ ਵਗੈਰਾ ਦਾ ਜੋ ਵੀ ਹੈ, ਉਸ ਤੋਂ ਬਾਅਦ ਇਹ ਬੱਚੇ ਜੋ ਕਿ ਜ਼ਿਲ੍ਹਾ ਦੇ ਵਿੱਚ ਪਾਰਟੀਸਪੇਟ ਕਰਨਗੇ, ਉਹਦੇ ਵਿੱਚ ਉਹਨਾਂ ਵਾਸਤੇ ਮੈਡਲ ਔਰ ਸਰਟੀਫਿਕੇਟ ਰੱਖੇ ਗਏ ਨੇ। Then after state ਵਿੱਚੋਂ ਜਿਹੜੇ ਬੱਚੇ ਪੋਜੀਸ਼ਨ ਹੋਲਡ ਕਰਨਗੇ, ਉਹਨਾਂ ਲਈ ਪ੍ਰਾਈਜ਼ ਮਨੀ ਹੈ।
ਕੁੱਲ ਕਿੰਨੇ ਕਿੰਨੇ ਖਿਡਾਰੀ ਭਾਗ ਲੈ ਰੱਖੇ ਨੇ ਇਸ ਵਿੱਚ?
ਹਜ਼ਾਰ ਹਜ਼ਾਰ ਦੇ ਕਰੀਬ ਜਿਹੜੇ ਬੱਚੇ ਨੇ ਇੱਥੇ, ਹਜ਼ਾਰ, ਬਾਰਾਂ ਸੌ, ਪੰਦਰਾਂ ਸੌ ਦੇ ਕਰੀਬ ਜਿਹੜੇ ਬੱਚੇ ਲਗਭਗ। ਇੰਨੇ ਕੁ ਬੱਚੇ।
ਇਹ ਸਾਰੇ ਜ਼ਿਲ੍ਹੇ ਦੇ ਨੇ ਕਿ ਜ਼ਿਲ੍ਹੇ ਤੋਂ ਬਾਹਰ ਦੇ ਵੀ ਨੇ?
ਨਹੀਂ ਨਹੀਂ, ਸਿਰਫ ਜ਼ਿਲ੍ਹੇ ਦੇ ਬੱਚੇ ਨੇ, ਆਪਣੇ ਨਵਾਂ ਸ਼ਹਿਰ ਦੇ ਵੱਖ-ਵੱਖ ਬਲਾਕਾਂ ਦੇ ਵਿੱਚ, ਨਵਾਂ ਸ਼ਹਿਰ ਬਲਾਕ ਦੇ ਬੱਚੇ ਨੇ।
ਜ਼ਿਲ੍ਹੇ ਦੇ ਬੱਚੇ। ਠੀਕ,
ਉਦਘਾਟਨ ਕੀਤਾ ਗਿਆ ਹੈ। ਇਹਦੇ ਵਿੱਚ ਸਾਡੇ ਪੂਰੇ ਜ਼ਿਲ੍ਹੇ ਦੇ ਜਿਹੜੇ ਬੱਚੇ ਹੈ, ਉਹ ਇੱਥੇ ਪਾਰਟਿਸਪੇਟ ਕਰਨ ਵਾਸਤੇ ਆਏ ਹੈ। ਸਾਡੇ ਜਿਹੜੇ ਕੋਚ ਹੈਗੇ ਨੇ, ਇਹਨਾਂ ਨੇ ਬਹੁਤ ਸਾਰੀ ਟ੍ਰੇਨਿੰਗ ਉਹਨਾਂ ਨੂੰ ਦਿੱਤੀ ਹੈ। ਉਮੀਦ ਹੈ ਕਿ ਬਹੁਤ ਸਾਰੀਆਂ ਜਿਹੜੇ ਮੈਡਲ ਇੱਥੇ ਹੋਣਗੇ। ਪਿਛਲੇ ਦੋ ਮਹੀਨਿਆਂ ਤੋਂ ਮੈਡਮ ਅਵਨੀ ਚੌਹਾਨ ਪ੍ਰੈਕਟਿਸ ਕਰਾ ਰਹੇ ਨੇ and I am sure we will be in the first five places.
thank you.
Hello everyone, I hope so you all are doing very well. This side is Geetika from M A S Immigration. ਇਹ ਅੱਜ ਦੀ ਵੀਡੀਓ ਉਹਨਾਂ ਲਈ ਹੈ ਜੋ ਕੈਨੇਡਾ ਜਾਣਾ ਚਾਹੁੰਦੇ ਨੇ, ਜਿਨ੍ਹਾਂ ਦੀ ਪੜ੍ਹਾਈ tenth, plus two ਤੇ ਇਸ ਤੋਂ ਵੱਧ ਹੈ, ਉਹ ਮੈਰਿਡ ਨੇ ਤੇ ਉਹਨਾਂ ਦੇ ਬੱਚੇ ਨੇ, ਉਹਨਾਂ ਦੀ ਉਮਰ ਤੇਈ ਤੋਂ ਪਚਵੰਜਾ ਸਾਲ ਦੇ ਵਿੱਚ ਹੈ। ਉਹ ਡਾਇਰੈਕਟ ਕੈਨੇਡਾ ਪੀਆਰ ਲਈ ਅਪਲਾਈ ਕਰ ਸਕਦੇ ਨੇ। ਇਹ ਓਪਰਚੁਨਿਟੀ ਬਹੁਤ ਹੀ ਘੱਟ ਸਮੇਂ ਲਈ ਹੈ। ਤੁਸੀਂ ਮੇਰੀ ਜਾਣਕਾਰੀ ਲਈ ਤੁਸੀਂ ਸਾਡੇ ਆਫਿਸ ਵਿਜ਼ਿਟ ਕਰ ਸਕਦੇ ਹੋ। ਸਾਡੇ ਆਫਿਸ ਦਾ ਐਡਰੈਸ ਹੈ ਨੀਅਰ ਗੁਰਦੁਆਰਾ ਟਾਹਲੀ ਸਾਹਿਬ, ਗੜ੍ਹਸ਼ੰਕਰ ਰੋਡ, ਨਵਾਂਸ਼ਹਿਰ, ਤੇ ਤੁਸੀਂ ਹੋਰ ਜਾਣਕਾਰੀ ਲੈਣ ਲਈ ਸੰਪਰਕ ਕਰ ਸਕਦੇ ਹੋ। ਸਾਡਾ ਗਿਵਨ ਨੰਬਰ ਹੈ six two three nine five one nine five nine two. So grab this opportunity, guys, as soon as possible. Thank you.
Hello everyone, I hope so ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। This side is Nitasha from M A S Immigration. ਮੈਂ ਅੱਜ ਦੀ ਇਸ ਵੀਡੀਓ ਵਿੱਚ ਉਹਨਾਂ ਕਲਾਇੰਟਸ ਦੀ ਗੱਲ ਕਰਨਾ ਚਾਹੁੰਦੀ ਹਾਂ ਜੋ ਕੈਨੇਡਾ ਵਿਜ਼ਟਰ ਵੀਜ਼ਾ ਤੇ ਗਏ ਹੋਏ ਨੇ ਤੇ ਉਹ ਹੁਣ ਐਲਐਮਆਈਏ ਲੈਣਾ ਚਾਹੁੰਦੇ ਨੇ। ਸਾਡੇ ਕੋਲ ਬਹੁਤ ਸਾਰੇ EMPLOYEES ਨੇ ਜਿਨ੍ਹਾਂ ਨੂੰ ਸਕਿੱਲ ਵਰਕਰਸ ਦੀ ਲੋੜ ਹੈ, like Office assistant, book keepers, carpenters, general store manager, shipper, cleaner, ਇਸ ਤਰ੍ਹਾਂ ਦੀ ਬਹੁਤ ਸਾਰੀਆਂ ਜੌਬਸ ਅਵੇਲੇਬਲ ਨੇ। ਤੁਸੀਂ ਐਲਐਮਆਈਏ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੇ Canadian office M A S Immigration, unit ਦੋ ਸੌ ਗਿਆਰਾਂ, ਪੰਤਾਲੀ ਪੰਦਰਾਂ ਐਬੈਨਜ਼ਰ ਰੋਡ, ਬ੍ਰੈਂਪਟਨ ਵਿਜ਼ਿਟ ਕਰੋ। ਦਿੱਤੇ ਗਏ ਨੰਬਰ ਚਾਰ ਤਿੰਨ ਸੱਤ ਚਾਰ ਤਿੰਨ ਅੱਠ ਅੱਠ ਪੰਜ ਨੌਂ ਨੌਂ ਤੇ ਡਾਇਰੈਕਟ ਕਾਲ ਕਰੋ। ਅਗਰ ਤੁਸੀਂ ਇੰਡੀਆ ਵਿੱਚ ਹੋ, ਕਿਸੇ ਵੀ ਪ੍ਰਕਾਰ ਦੀ ਇਨਫੋਰਮੇਸ਼ਨ ਜਾਂ ਅਪਡੇਟ ਲੈਣਾ ਚਾਹੁੰਦੇ ਹੋ ਜਾਂ ਵਰਕ ਪਰਮਿਟ ਜਾਂ ਵਿਜ਼ਟਰ ਅਪਲਾਈ ਕਰਨਾ ਚਾਹੁੰਦੇ ਹੋ ਤਾਂ ਸਾਡੀ Indian office M A S Immigration, near Gurdwara Tahli Sahib road visit ਕਰੋ ਜਾਂ ਸਾਡੇ ਦਿੱਤੇ ਗਏ ਨੰਬਰ ਛੇ ਦੋ ਤਿੰਨ ਨੌਂ ਪੰਜ ਇੱਕ ਨੌਂ ਪੰਜ ਨੌਂ ਦੋ ਤੇ ਕਾਲ ਕਰੋ। Thank you so much.
ਸਿਹਤ ਹੀ ਸਾਡੀ ਜ਼ਿੰਦਗੀ ਦੀ ਅਸਲੀ ਦੌਲਤ ਹੈ। ਸਾਨੂੰ ਇਸ ਦੌਲਤ ਨੂੰ ਸੰਭਾਲਣ ਦੇ ਲਈ ਸਹੀ ਸਿਹਤ ਸਹੂਲਤਾਂ ਦੀ ਲੋੜ ਹੁੰਦੀ ਹੈ ਤੇ ਜਦੋਂ ਸਾਡੀਆਂ ਸਾਰੀਆਂ ਸਹੂਲਤਾਂ ਇੱਕੋ ਥਾਂ ਤੇ ਪੂਰੀਆਂ ਹੋਣ ਤੇ ਉਹ ਸਾਡੇ ਲਈ ਕਿਸੇ ਅਸ਼ੀਰਵਾਦ ਤੋਂ ਘੱਟ ਨਹੀਂ ਹੁੰਦਾ। ਨਵਾਂ ਸ਼ਹਿਰ ਦਾ ਸੰਧੂ ਹਸਪੀਟਲ ਤੁਹਾਨੂੰ ਸਿਹਤ ਸੰਬੰਧੀ ਸਾਰੀ ਸਹੂਲਤਾਂ ਦਿੰਦਾ ਹੈ। ਇੱਥੇ ਤੁਹਾਨੂੰ psychiatrist, de addiction, skin and cosmetology, skin laser centre, hair transplant, heart, lung and medicine, general surgery, I C U facilities ਵਰਗੀਆਂ ਵੱਖ-ਵੱਖ ਸਹੂਲਤਾਂ ਮਿਲਦੀਆਂ ਨੇ। ਇੱਥੇ ਚੌਵੀ ਘੰਟੇ ਸੱਤੋਂ ਦਿਨ ਐਮਰਜੈਂਸੀ ਦੀ ਸੁਵਿਧਾ ਵੀ ਦਿੱਤੀ ਜਾਂਦੀ ਹੈ। ਅੱਜ ਹੀ ਬੁੱਕ ਕਰੋ ਆਪਣੀ ਅਪਾਇੰਟਮੈਂਟ ਅਠਾਨਵੇਂ ਸੱਤ ਸੌ ਛੱਬੀ ਵੀਹ ਛੇ ਸੌ ਚੁਹੱਤਰ ਜਾਂ ਅਠਾਨਵੇਂ ਅੱਠ ਸੌ ਉਨਾਨਵੇਂ ਅੱਸੀ ਛੇ ਸੌ ਚੁਹੱਤਰ। ਵਿਜ਼ਿਟ ਕਰੋ ਸੰਧੂ ਹਸਪੀਟਲ, ਚੰਡੀਗੜ੍ਹ ਰੋਡ, ਨਵਾਂ ਸ਼ਹਿਰ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।